ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ ਦੇ ਮਹਾਵਾਕਾਂ ਅਨੁਸਾਰ ਆਪ ਸਮੂਹ ਨਗਰ ਨਿਵਾਸੀ ਸੰਗਤ ਆਪ ਜੀ ਜਾਣਦੇ ਹੀ ਹੋ, ਸੰਤ ਬਾਬਾ ਇੰਦਰ ਸਿੰਘ ਜੀ ਮੋਨੀ ਜੀ ਮਹਾਰਾਜ ਤਿਨਾਂ ਜੀ ਦੀ ਚੁਰਾਸੀਵੀਂ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ Kutia Baba Inder Singh Ji Moni Ji Chhokran ਵਿਖੇ ਆਉਣ ਵਾਲੇ ਅਕਤੂਬਰ ਦੇ ਮਹੀਨੇ ਵਿੱਚ ਬਾਈ ਤਰੀਕ ਨੂੰ ਜਿਹੜੇ ਨੇ ਸਮਾਗਮ ਆਰੰਭ ਹੋਣ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਬਾਈ ਅਕਤੂਬਰ ਨੂੰ ਨਗਰ ਕੀਰਤਨ ਹੋਵੇਗਾ, ਤੇਈ ਤਰੀਕ ਨੂੰ ਸੰਤ ਸਮਾਗਮ ਹੋਏਗਾ ਤੇ ਆਉਣ ਵਾਲੀ ਚੌਵੀ ਅਕਤੂਬਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਪਰੰਤ ਕੀਰਤਨ ਸਮਾਗਮ ਹੋਣਗੇ। ਸੋ ਆਈਆਂ ਹੋਈਆਂ ਸੰਗਤਾਂ ਵਾਸਤੇ ਚਾਹ ਦੇ ਲੰਗਰ, ਗੁਰੂ ਕੇ ਲੰਗਰ ਤਿੰਨੇ ਦਿਨ ਅਟੁੱਟ ਵਰਤਣਗੇ। ਜਿੱਥੇ ਇਲਾਕੇ ਦੀਆਂ ਸੰਗਤਾਂ ਸੇਵਾ ਕਰਕੇ ਮਾਣ ਤਾਣ ਹਾਸਲ ਕਰਦੀਆਂ ਨੇ, ਆਪਣੀਆਂ ਮਨੋਕਾਮਨਾਵਾਂ ਸੰਪੂਰਨ ਕਰਦੀਆਂ ਨੇ, ਉੱਥੇ ਹੋਰ ਵੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ ਆਪ ਦੂਰ ਦੁਰਾਡੇ ਤੋਂ ਆਪਣੇ ਪਰਿਵਾਰਕ ਸਾਕ ਸੰਬੰਧੀਆਂ ਨੂੰ ਇਹ ਬੇਨਤੀ ਕਰੋ ਵੀ ਕਿਸੇ ਕਾਰਜ ਕਰਕੇ ਜ਼ਰੂਰੀ ਤੋਂ ਜ਼ਰੂਰੀ ਕਾਰਜ ਨੂੰ ਸੰਪੂਰਨ ਕਰਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕਰਕੇ, Kutia Baba Moni Ji Chhokran ਵਿਖੇ ਪਹੁੰਚ ਕਰਕੇ ਬਰਸੀ ਦਾ ਹਿੱਸਾ ਬਣੀਏ। ਇਹ ਸਾਰੇ ਕਾਰਜਾਂ ਦੀ ਸੇਵਾ ਸੰਤ ਬਾਬਾ ਰਜਿੰਦਰ ਸਿੰਘ ਜੀ, ਜਿਨ੍ਹਾਂ ਦੇ ਨਾਲ ਨਾਲ ਸਮੂਹ ਛੋਕਰਾਂ ਦੀ ਸੰਗਤ, ਹੋਰ ਇਲਾਕੇ ਦੀਆਂ ਸੰਗਤਾਂ ਰਲ ਮਿਲ ਕੇ ਇਹ ਬਰਸੀ ਦੇ ਸਮਾਗਮ ਨੂੰ ਕਰਵਾਉਂਦੀਆਂ ਨੇ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਜੀ, ਬਾਈ, ਤੇਈ, ਚੌਵੀ ਅਕਤੂਬਰ ਨੂੰ ਦੋ ਹਜ਼ਾਰ ਚੌਵੀ ਪਿੰਡ ਛੋਕਰਾਂ ਵਿਖੇ ਪਹੁੰਚੀਏ ਤੇ ਬਰਸੀ ਦੇ ਸਮਾਗਮਾਂ ਦਾ ਲਾਹਾ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।